ਅ, ਦੋਸਤੋ, ਬਠਿੰਡਾ ਦੇ ਜੋਗੀ ਨਗਰ ਟਿੱਬੇ ਤੇ ਇਸ ਵਕਤ ਅਸੀਂ ਖੜੇ ਹਾਂ ਤੇ ਇੱਥੇ ਅੱਜ ਇੱਕ ਦੇਖੋ ਹੱਦ ਹੀ ਹੋ ਗਈ, ਇੱਕ ਬਹੁਤ ਹੀ ਅਜੀਬ ਘਟਨਾ ਹੋਈ ਹੈ। ਆਹ ਭੈਣ ਇੱਕ, ਇਹਦੇ ਬਾਲ ਕੱਟ ਕੇ ਵੇਚੇ ਨਸ਼ੇ ਦੀ ਪੂਰਤੀ ਵਾਸਤੇ।
यहीं पे रहती हूँ मैं तो। काम वो तो बता चुकी हूँ, देखो ये काम करके अपना गुजार के लोग मदद कर देते हैं, यहीं पे रहती हूँ मैं। बस मैं बंदा नशे के पीछे लड़ाई करता है तो मैंने भी कर दिया, मैं यहीं रहूंगी। कहता नहीं, मैं जितने नहीं लेके दूसरों के साथ रहना, बंदे भी उठाता, कमरा अगर लेती हूँ तो बंदे भी उठा लेता, मेरे को पसंद नहीं है तो मारता कूटता बस। आई ताई मैं इत्थे ही रहने लगी। मैं कहा यहाँ कम से कम सबकी देख में मारेगा तो नहीं, कमरे पे अकेले ताड़ता है, इससे अच्छा यहीं पे रह लेती हूँ, भगवान भरोसे।
क्या किया उसने?
मेरे को तो एक एक मैं हफ्ते से पंद्रह दिन से नहीं मारने दिया गली वालों ने, तो मकान मालकिन ने पता नहीं, ये तो नहीं पता कहाँ ले गया कहाँ नहीं।
बाल बाल आपको बाल नहीं पता, बाल कटे?
नहीं, मैं तो बीमार थी, नींद ऊंद में काटे होंगे, मैंने वहाँ पर नहीं पता क्यों बहुत मारा था। ये भी दुखता है मोढा, मैं उठ ही नहीं पा रही थी। दो चार दिन से काम पे जाती जाने लगी थी, फिर लोगों ने कहा तेरी तबीयत तो ठीक नहीं, क्यों मर दी है, बैठ जा, हम रोटी देंगे, तो यहीं पे बैठी रहती हूँ, लोग ले आते, और कुछ नहीं पता। और आगे भेजी।
दो बच्चे दो बच्चे आप?
हाँ, ये बड़ा है, ये छोटी है।
ਅ, ਲੋਕ ਜਿਹੜੇ ਮੋਹਤਬਾਰ ਇੱਥੇ, ਉਹਨਾਂ ਦੀ ਗੱਲ ਕਰਦੇ ਆ। ਲੋਕ ਲੋਕਾਂ ਮਾਨਸਿਕ ਤੌਰ ਤੇ ਕਿਉਂਕਿ ਥੋੜ੍ਹੀ ਜਿਹੀ ਪਰੇਸ਼ਾਨ ਹੈ ਤਾਂ ਉਹ ਦੱਸ ਨਹੀਂ ਪਾ ਰਹੀ ਚੰਗੀ ਤਰ੍ਹਾਂ, ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਅ, ਅੱਛਾ, ਕੀ ਗੱਲ ਹੋਈ ਹੈ?
ਇਹ ਤੁਹਾਡੇ ਵਾਲੀ ਗੱਲ ਸਹੀ ਹੈ ਵੀ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੈ ਇਹ। ਪਰੇਸ਼ਾਨ ਕਿ ਇਸ ਵੇਲੇ ਮੈਂਟਲੀ ਅਪਸੈਟ ਹੀ ਹੋਈ ਪਈ ਹੈ। ਇਹਦਾ ਜਿਹੜਾ ਇਹ ਪਹਿਲਾਂ ਮੇਰੇ ਘਰ ਦੀ ਬੈਕ ਸਾਈਡ ਤੇ ਗਲੀ ਹੈ, ਉੱਥੇ ਰਹਿੰਦੇ ਸੀਗੇ। ਉੱਥੇ ਇਹਨਾਂ ਦਾ ਵਧੀਆ ਸੌ ਗਜ ਦਾ ਮਕਾਨ ਸੀ, ਉੱਥੇ ਵਿਆਹ ਕੇ ਆਈ ਸੀ ਇਹ। ਤੇ ਅੱਜ ਜਿਹੜੀ ਤੁਹਾਨੂੰ ਇਹ ਇੱਕ ਕੰਗਲੀ ਜੀ ਮੰਗਤੀ ਜੀ ਨਜ਼ਰ ਆ ਰਹੀ ਹੈ, ਇਹ ਕੰਗਲੀ ਮੰਗਤੀ ਨਹੀਂ, ਠੀਕ ਸੀ, ਬਹੁਤ ਸੁੰਦਰ ਕੁੜੀ ਸੀ ਇਹ। ਆ ਬਾਲ ਜੇ ਦਿਖਾ ਪਿੱਛੋਂ ਆਪਦੇ, ਇਹ ਦੇਖੋ ਜਿਹੜੇ ਬਾਲ ਇਹਦੇ ਕੱਟ ਕੇ, ਮੇਰੇ ਕੋਲ ਤਾਂ ਮਹੱਲੇ ਵਾਲੇ ਲੈ ਕੇ ਆਏ ਵੀ ਇਹਦੇ ਬਾਲ ਆਪਣੀ ਨਸ਼ੇ ਦੀ ਪੂਰਤੀ ਲਈ ਬਾਲ ਕੱਟ ਕੇ ਵੇਚਤੇ। ਮੈਂ ਤਾਂ ਤਾਂ ਵਿੱਚ ਆਇਆ ਵੀ ਯਾਰ ਇਹ ਤਾਂ ਬਹੁਤ ਮਾੜੀ ਗੱਲ ਹੈ ਵੀ ਇੱਕ ਲੇਡੀ ਦਾ ਹਾਰ ਸ਼ਿੰਗਾਰ ਸਭ ਤੋਂ ਸੁੰਦਰ ਬਾਲ ਹੁੰਦੇ, ਉਹਨੂੰ ਵੀ ਤੁਸੀਂ ਯਾਰ ਕੱਟ ਕੇ ਵੇਚਦੇ ਸੀ ਆਪਦੇ ਨਸ਼ੇ ਲਈ। ਨਸ਼ੇ ਲਈ ਜਿਹੜੇ ਮੰਨ ਲਓ ਜੇ ਕਿਸੇ ਦੇ ਘਰੇ ਕੰਮ ਵੀ, ਪਹਿਲਾਂ ਤੈਨੂੰ ਘਰੇ ਹੈ ਹੀ ਨਹੀਂ ਕੋਈ ਘਰ-ਬਾਰ ਦੇ ਵਿੱਚ ਰਵੇ ਕਿੱਥੇ, ਜੇ ਕਿਤੇ ਰਹਿੰਦੀ ਇਹਨੂੰ ਰਹਿਣ ਨਹੀਂ ਦਿੰਦੇ, ਜੇ ਕਿਤੇ ਕੰਮ ਕਰਦੀ ਇਹਨੂੰ ਕੰਮ ਨਹੀਂ ਕਰਨ ਦਿੰਦੇ, ਕੋਈ ਥੱਪੜਾ ਮਾਰ ਕੇ ਪੈਸੇ ਖੋਹ ਲੈਂਦੇ ਆ, ਜੋ ਇਹਨਾਂ ਨੇ ਕਿਹਾ, ਮੈਂ ਆਪਦੇ ਕੋਲੋਂ ਕੁਛ ਨਹੀਂ ਕਹਿ ਰਿਹਾ। ਉਹਨਾਂ ਛੋਟੇ ਛੋਟੇ ਜਵਾਕ ਵੀ ਕਹਿੰਦੇ ਵੀ ਸਾਨੂੰ ਵੀ ਕੁੱਟਦਾ, ਸਾਨੂੰ ਡਰਾ ਕੇ ਰੱਖਦਾ। ਹੁਣ ਦੱਸੋ ਇਹ ਜਾਵੇ ਤਾਂ ਜਾਵੇ ਕਿੱਥੇ? ਮੈਨੂੰ ਤਾਂ ਮਹੱਲੇ ਵਾਲੇ ਆਏ ਵੀ ਉਹ ਇੱਥੇ ਕੋਈ ਪਲਾਟ ਪਿਆ, ਉੱਥੇ ਬੈਠੀ ਹੈ। ਤੇ ਇਹ ਤਾਂ ਰੋਟੀ ਹੁਣ ਵਿਚਾਰੇ ਇਹਨਾਂ ਦੇ ਮਤਲਬ ਇਹ ਕਹਿੰਦੇ ਵੀ ਜਵਾਕ ਕਹਿੰਦੇ ਕਦੀ ਇੱਥੋਂ ਮੰਗ ਕੇ ਲਿਆਉਂਦੇ, ਕਦੀ ਉੱਥੋਂ ਮੰਗ ਕੇ ਲਿਆਉਂਦੇ, ਕਦੇ ਕਿਲ੍ਹਾ ਸਾਹਿਬ ਤੋਂ ਮੰਗ ਕੇ ਲਿਆਉਂਦੇ ਲੰਗਰ। ਦੇਖੋ ਇਹ ਹਾਲਾਤ ਹੈ। ਪੰਜਾਬ ਸਰਕਾਰ ਜਿਹੜੀ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਨਸ਼ੇ ਦੇ ਖਿਲਾਫ ਵੀ ਨਸ਼ੇ ਦੇ ਵਿਰੁੱਧ ਯੁੱਧ, ਆ ਯੁੱਧ ਦੀ ਜਿੰਦੀ ਜਾਗਦੀ ਮਿਸਾਲ ਹੈ। ਸਰਕਾਰ ਦੇ ਮੂੰਹ ਤੇ ਇੱਕ ਥੱਪੜ ਆ ਬਹੁਤ ਵੱਡਾ ਕਿ ਜਿਹੜਾ ਨਸ਼ਾ ਕਰਦਾ ਉਹ ਤਾਂ ਕਰਦਾ ਹੀ ਹੈ, ਤੁਸੀਂ ਇੰਨਾ ਕੁਛ ਕਰਨ ਤੋਂ ਬਾਅਦ ਵੀ ਨਸ਼ਾ ਕਿਵੇਂ ਮਿਲ ਰਿਹਾ ਉਹਨਾਂ ਨੂੰ? ਤੇ ਇੱਥੋਂ ਤੱਕ ਹੱਦ ਹੋ ਗਈ ਕਿ ਇਹ ਪੰਜਾਬ ਦਾ ਪਹਿਲਾ ਮਸਲਾ ਜਿਹਦੇ ਵਿੱਚ ਬਾਲ ਕੱਟ ਕੇ ਨਸ਼ੇ ਦੀ ਪੂਰਤੀ ਲਈ ਵੇਚ ਦਿੱਤੇ ਗਏ।
ਕਿੰਨਾ ਕੁ ਨਸ਼ਾ ਮਿਲ ਜੂਗਾ, ਕਿੰਨਾ ਕੁ?
ਪੁੱਛ ਇਹ ਤਾਂ ਹੁਣ ਮੈਂ ਆਪਾਂ ਨੂੰ ਤਾਂ ਪਤਾ ਨਹੀਂ ਵੀ ਕੀ ਹੁੰਦਾ ਕੀ ਨਹੀਂ।
ਟਾਈਮ ਕਿਉਂ ਲਗਾ ਮਤਲਬ ਵੀ ਕਿੰਨਾ ਟਾਈਮ ਕੱਟ ਲਿਆ ਉਹਦਾ
ਉਹ ਚਲੋ ਇੱਕ ਵਾਰੀ ਕਰ ਲੂਗਾ, ਪਰ ਉਹ ਜਿਹੜਾ ਇਹ ਵਿਚਾਰੀ ਨੇ <laughs> ਕਿੰਨੇ ਸਾਲਾਂ ਦੇ ਬ- ਵਾਲ ਵਧੇ, ਬ- ਬੱਚੀ ਤਾਂ ਬੱਚੀ ਦੇ ਵਾਲ ਕਿਤੇ ਕੱਟਦੇ ਹੀ ਨਹੀਂ ਹੁੰਦੇ।
ਬਾਲ ਲੰਬੇ ਟਾਈਮ ਤੋਂ ਵਧਾਏ ਨੇ।
ਚਲੋ ਅੱਜ ਕੱਲ੍ਹ ਫੈਸ਼ਨ ਆ, ਪਰ ਫਿਰ ਜਿਹੜੇ ਇਹ ਪੁਰਾਣੇ ਹੈ, ਜਿਵੇਂ ਹੁਣ ਇਹ ਬੋਲ ਨਹੀਂ ਪਾ ਰਹੀ, ਇਹਨੂੰ ਇਹ ਨਹੀਂ ਪਤਾ ਵੀ ਮੈਂ ਕਹਿਣਾ ਕੀ ਹੈ, ਕਰਨਾ ਕੀ ਹੈ। ਉਸ ਦੇ ਮੁਤਾਬਕ ਚਾਹੀਦਾ ਵੀ ਸਰਕਾਰ ਜਿਹੜੀ ਨਸ਼ਿਆਂ ਦੇ ਵਿਰੁੱਧ ਲੜਾਈ ਤਾਂ ਲੜਦੀ ਹੈ, ਪਰ ਜਿਹੜੇ ਉਹਦੇ ਮਗਰ ਬੈਕਗਰਾਉਂਡ ਉਹਨਾਂ ਦਾ ਪਰਿਵਾਰ ਬੈਠਾ, ਉਹਦੇ ਬਾਰੇ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ। ਆਹ ਦੇਖੋ, ਉਹਦੇ ਮਗਰ ਜਿੰਦਾ ਜਾਗਦਾ ਜਿਹੜਾ ਅ, ਟੇਲਰ ਦੇ ਮਗਰ ਫਿਲਮ ਹੈ, ਉਹ ਆਹ ਹੈ ਸਹੀ ਜਿਹੜੀ ਆਪਾਂ ਇਸ ਵੇਲੇ ਦੇਖ ਰਹੇ ਹਾਂ। ਹੁਣ ਦੇਖੋ, ਭੁੱਖੇ ਤੇ ਆਏ ਰਹਿਣਾ, ਬੱਚਿਆਂ ਦੀ ਪੜ੍ਹਾਈ ਦਾ ਟਾਈਮ ਹੈ, ਪੜ੍ਹਾਈ ਪ- ਕਰਨੀ, ਇਹ ਹਾਲਾਤ ਪੰਜਾਬ ਦੇ ਹੈ। ਤੇ ਫਿਰ ਉਹ ਵੱਡੇ ਵੱਡੇ ਦਾਅਵੇ ਕਿਸ ਗੱਲ ਦੇ, ਵੱਡੇ ਵੱਡੇ ਬੋਰਡ ਕਿਸ ਗੱਲ ਦੇ, ਜੇ ਅਸੀਂ ਜ਼ਮੀਨੀ ਲੈਵਲ ਤੇ ਆ ਕੇ ਇਹੋ ਜਿਹੇ ਬੰਦਿਆਂ ਦੀ ਸਾਰ ਨਹੀਂ ਲੈਣੀ। ਉਹਨੂੰ ਠੀਕ ਆ, ਤੁਸੀਂ ਮੰਨ ਲਓ, ਮੈਨੂੰ ਤਾਂ ਇਹ ਨਹੀਂ ਪਤਾ ਉਹ ਹੈ ਕਿੱਥੇ। ਅਹ ਉਸ ਬੰਦੇ ਨੇ ਪਹਿਲਾਂ ਮਕਾਨ ਵੇਚਿਆ, ਮਕਾਨ ਵੇਚ ਕੇ ਉਹਨਾਂ ਨੇ ਮਕਾਨ ਵੇਚ ਕੇ ਪੈਸੇ ਖੁਰਦ-ਬੁਰਦ ਹੋ ਗਏ। ਸੱਸ ਕਹਿੰਦੇ ਕਿਤੇ ਜਾ ਕੇ ਕੁੜੀਆਂ ਕੋਲ ਜਾਂ ਕਿਤੇ ਬਿਰਧ ਆਸ਼ਰਮ 'ਚ ਰਹਿਣ ਲੱਗ ਗਈ, ਜੋ ਮੁਹੱਲੇ ਵਾਲੇ ਕਹਿ ਰਹੇ ਮੈਂ ਉਹ ਦੱਸ ਰਿਹਾ। ਉਹ ਤੋਂ ਬਾਅਦ ਉਹ ਮੰਦਿਰ 'ਚ ਚਲੇ ਗਏ, ਮੰਦਿਰ ਦੇ ਉਹਨਾਂ ਨੇ ਟੱਲੀਆਂ ਵੇਚਤੀਆਂ, ਪੱਖੇ ਵੇਚਤੇ, ਆਂਢ ਗੁਆਂਢ 'ਚੋਂ ਕਣਕ ਚੱਕ ਲਈ ਤੇ ਉੱਥੋਂ ਕੀ ਨਾਮ ਹੁੰਦਾ ਅਹ ਲੰਗਰ ਦੇ ਭਾਂਡੇ ਵੇਚਤੇ, ਜਿਹੜੇ ਮੂਰਤੀਆਂ ਦਾ ਸ਼ਿੰਗਾਰ ਸੀ ਉਹ ਵੇਚਤਾ। ਉਹ ਤੋਂ ਬਾਅਦ ਇਹਨੂੰ ਕੱਢਤਾ, ਇਹਨੂੰ ਕੱਢਣ ਤੋਂ ਬਾਅਦ ਇਹ ਨਹੀਂ ਪਤਾ ਕਿੱਧਰ ਚਲੀ ਗਈ ਵਿਚਾਰੀ। ਅੱਜ ਇਹ ਜਦੋਂ ਮੈਨੂੰ ਮਿਲੀ ਸੀ ਉਦੋਂ ਹੋਰ ਸੀ ਰੂਪ ਇਹਦਾ, ਅੱਜ ਹੋਰ ਹੈ ਰੂਪ।
ਇੱਕ ਤਰ੍ਹਾਂ ਦਾ ਸਰੀਰ ਦਾ ਹਿੱਸਾ ਲਗਾਤਾਰ ਤੋੜ ਤੋੜ ਕੇ ਖਾਣ ਲੱਗ ਗਿਆ।
ਬਿਲਕੁਲ ਬਿਲਕੁਲ, ਤਾਂ ਸਰੀਰ ਇਹਨੂੰ ਕਹਿੰਦੇ ਨਾ ਗਿੱਧ ਨੋਚ ਨੋਚ ਕੇ ਖਾਂਦੀ ਹੈ। ਆਪਦੇ ਨਸ਼ੇ ਲਈ ਆਪਦੇ ਬੱਚਿਆਂ ਨੂੰ ਤੇ ਘਰ ਵਾਲੀ ਨੂੰ ਨੋਚ ਨੋਚ ਕੇ ਖਾ ਰਿਹਾ। ਦੇਖੋ, ਇਹਨਾਂ ਦੇ ਮੇਰੇ ਪਿੱਛੇ ਜਿਹੜੇ ਨੇ ਮਾਂ ਪਿਓ, ਮੈਨੂੰ ਲੱਗਦਾ ਉਹ ਵੀ ਅਮੀਰ ਅਮੂਰ ਨਹੀਂ ਵਿਚਾਰੇ, ਨਹੀਂ ਤਾਂ ਅਗਲਾ ਆਪਦੀ ਧੀ ਨੂੰ ਕਿਹੜਾ ਸੜਕਾਂ ਤੇ ਛੱਡਦਾ।
ਇਹ ਜਿਹਾ ਬੰਦਾ ਮੰਨ ਲਓ ਜਿਹੜਾ ਹੁਣ ਆਪਦੇ ਘਰਦਿਆਂ ਦੇ ਨਹੀਂ ਕੋਈ ਲਿਹਾਜ਼ ਕਰਦਾ, ਬਾਕੀ ਬਾਹਰ ਦੇ ਬਾਹਰ ਬਾਹਰ ਤੁਰੇ ਜਾਂਦੇ ਜਿਹੜੇ ਬਾਹਰ
ਕਿਸੇ ਦਾ ਵੀ ਨਹੀਂ ਜੀ, ਕਿਸੇ ਦਾ ਵੀ ਲਿਹਾਜ਼ ਹੋ ਹੀ ਨਹੀਂ ਸਕਦੀ। ਜਦੋਂ ਜਦੋਂ ਢਿੱਡੋਂ ਜੰਮੇ ਜਵਾਕਾਂ ਦਾ ਨਹੀਂ ਕੁਝ ਹੋਇਆ ਤੇ ਫਿਰ ਉਹਦਾ ਹੱਲ ਕੀ ਹੈ?
ਜਿਹੜੇ ਤੁਰੇ ਜਾਂਦੇ ਬਾਹਰ ਤਾਂ ਉਹ ਕੋਈ ਖਾਸ ਹੈਰਾਨੀ ਵਾਲੀ ਗੱਲ ਨਹੀਂ ਹੈਗੀ ਕੋਈ।
ਬਿਲਕੁਲ, ਮੈਂ ਕਿਹਾ ਦੇਖੋ ਦਿਨ ਦਿਨੇ ਦਿਨ ਅੱਜ ਕੱਲ੍ਹ ਦਿਨੇ ਹੀ ਲੁੱਟਾਂ ਖੋਹਾਂ ਪੰਜਾਬ 'ਚ ਚੱਲ ਰਹੀਆਂ, ਤਾਂ ਦੇਖੋ ਰਾਤ ਬਰਾਤੇ ਜਵਾਕ, ਅੱਜ ਕੱਲ੍ਹ ਦੇ ਜਵਾਕ ਵੀ ਚੋਰੀ ਹੋ ਰਹੇ, ਕੋਈ ਜਵਾਕ ਹੀ ਨਾ ਚੱਕ ਕੇ ਲੈ ਜੇ ਸੁੱਤੇ ਪਏ ਨੂੰ।
ਜਿਹੜਾ ਆਪਦੇ ਜਵਾਕਾਂ ਨੂੰ ਛੱਡਦਾ, ਬਾਕੀ ਬਾਹਰ ਨੂੰ ਕੀ ਛੱਡੂਗਾ।
ਮੈਂ ਉਹੀ ਕਹਿ ਰਿਹਾ ਨਾ, ਆਪਦੇ ਜਵਾਕਾਂ ਦਾ ਹੀ ਹਾਲਾਤ ਹੈ ਜੋ ਜਿੰਦਾ ਜਾਗਦਾ ਇਹ ਹੱਸਦਾ ਵਸਦਾ ਪੰਜਾਬ ਆ, ਰੰਗੀਲਾ ਪੰਜਾਬ ਇਹਨੂੰ ਕਹਿੰਦੇ, ਇਹ ਰੰਗੀਲਾ ਪੰਜਾਬ ਹੈ।
ਸਤਿ ਸ਼੍ਰੀ ਅਕਾਲ ਜੀ। ਇਹ ਲੇਡੀਜ਼ ਨਾ ਮਤਲਬ ਕਿ ਦਸ ਦਿਨ ਹੋ ਗਏ, ਦਸ ਵੀਹ ਦਿਨ ਹੋ ਗਏ ਆਪਣੇ ਕੋਲ। ਹਾਂ, ਇਹ ਇੱਥੇ ਨਿੰਮ ਥੱਲੇ ਬੈਠੀ ਸੀ ਪੱਲੀ ਪੱਲੀ ਵਸਾ ਕੇ, ਠੀਕ ਹੈ। ਜਦੋਂ ਦੀਦੀ ਨੂੰ ਪਤਾ ਲੱਗਿਆ, ਇਹ ਦੀਦੀ ਨੇ ਪੁੱਛਿਆ ਉਹਨੂੰ, ਅਸੀਂ ਪੁੱਛਿਆ ਵੀ ਕਿੱਥੋਂ ਆਈ ਹੈ ਤੂੰ, ਕੌਣ ਹੈ? ਇਹਨੇ ਸਾਰੀ ਹਿਸਟਰੀ ਦੱਸੀ ਵੀ ਮੇਰੇ ਘਰ ਨਸ਼ੇ ਕਰਦਾ, ਨਸ਼ੇ ਦੇ ਕਾਰਨ ਮੈਨੂੰ ਮਾਰਿਆ ਕੁੱਟਿਆ, ਘਰੋਂ ਕੱਢਤਾ, ਠੀਕ ਹੈ। ਘਰ ਵਾਲਾ ਵੀ ਮੰਦਰ ਦੇ ਵਿੱਚ ਚੋਰੀਆਂ ਚੂਰੀਆਂ ਕਰਕੇ ਸਾਰਾ ਕੁਝ ਵੇਚਤਾ ਉਹਨੇ, ਘਰ ਵਾਲੇ ਨੇ, ਠੀਕ ਹੈ। ਤਾਂ ਵੇਚ ਕਰਕੇ ਇਹਨੂੰ ਮੰਦਰ ਮੰਦਰ ਦਾ ਵੀ ਉਹ ਕਰਦੇ ਨਹੀਂ ਸਾਰੇ। ਇੱਥੇ ਬੈਠੀ ਸੀ ਵਿਚਾਰੀ। ਅਸੀਂ ਮਹੱਲੇ ਵਾਲੇ ਇਕੱਠੇ ਹੋ ਕੇ ਸਾਰੇ ਇਹਨੂੰ ਮਤਲਬ ਕਿ ਰੋਟੀ ਪਾਣੀ, ਕੋਈ ਦਾਲ, ਕੋਈ ਕੁਛ, ਕੱਪੜਾ ਲੀੜਾ ਸਾਰਾ ਦੇ ਕੇ, ਜਮਾਂ ਕੱਪੜੇ ਲਾ ਕੇ ਆਈ ਛੱਡ ਦਿੰਦੀ ਆ ਆਪਦੇ। ਮਿੰਟ ਅਪਸੈਟ ਹੋਈ ਪਈ ਆ, ਮਿੰਟ ਹੋਈ। ਤੇ ਇਹਦੇ ਵਾਲ ਸੀ, ਮੈਂ ਆਪ ਖੁਦ ਕੇਸ ਦੇਖੇ ਹੋਏ ਆ। ਆਹ ਮਤਲਬ ਚਾਰ ਕੁ ਦਿਨ ਹੀ ਹੋਏ ਆ ਨਾ, ਮੈਨੂੰ ਪੁੱਛਿਆ ਤੇਰੇ ਵਾਲ, ਕਹਿੰਦੀ ਮੇਰੇ ਵਾਲ ਕੱਟ ਲਏ ਕਹਿੰਦੀ।
ਉਹਨੇ ਪਹਿਲਾਂ ਕੁਛ ਸਾਰਾ ਕੁਝ ਵੇਚਤਾ, ਹੁਣ ਕੁਛ ਨਹੀਂ ਬਚਿਆ ਤਾਂ ਹੁਣ ਇਹਨੂੰ ਵੇਚਣ ਲੱਗ ਗਿਆ,
ਹਾਂਜੀ, ਇਹਦੇ ਹੁਣ ਇਹਦਾ ਸ- ਵਾਲ ਕੱਟ ਕੇ ਵੇਚਦੇ ਸਾਰਾ ਕੁਝ ਸਮਝ ਲਓ ਤੁਸੀਂ।
ਸਰੀਰ ਦੇ ਅੰਗ ਵੇਚਣ ਲੱਗ ਗਿਆ।
ਹਾਂ, ਬੱਚਿਆਂ ਦੇ ਵੀ, ਬੱਚਿਆਂ ਨੂੰ ਵੀ ਖਤਰਾ, ਬੱਚਿਆਂ ਦਾ ਵੀ ਹੋ ਸਕਦਾ। ਸੁਣਨ ਚ ਆਈ ਹੈ ਕਿ ਬੱਚਿਆਂ ਦਾ ਸੌਦਾ ਵੀ ਹੋ ਗਿਆ ਸੀ ਕਹਿੰਦੇ, ਮੈਂ ਤਾਂ ਆਹ ਗੱਲ ਸੁਣੀ ਹੈਗੀ, ਅਸੀਂ ਦੇਖਿਆ ਨਹੀਂ ਪਰ।
ਜਿਹੜਾ ਆਪਦੇ ਬੱਚਿਆਂ ਨੂੰ ਨਹੀਂ ਛੱਡਦਾ ਤਾਂ ਹੋਰ ਬਾਕੀਆਂ ਨੂੰ ਤਾਂ।
ਹਾਂਜੀ ਹਾਂਜੀ, ਖਤਰਾ ਹੀ ਹੈ ਜੀ। ਹਾਂਜੀ ਹਾਂਜੀ, ਖਤਰਾ ਹੀ ਹੈ ਨਸ਼ੇ ਵਾਲੇ ਬੰਦੇ ਤੋਂ ਨਸ਼ੇ।
ਤਾਂ ਇਹ ਦੇਖੋ ਹਾਲਾਤ ਨੇ, ਇਹ ਤੁਸੀਂ ਬਾਲ ਇੱਕ ਵਾਰ ਫਿਰ ਦਿਖਾ ਦਿੰਦੇ ਆ। ਵਿਚਾਰੀ ਕਹਿੰਦੇ ਬਹੁਤ ਸੁੰਦਰ ਸੀਗੀ ਇਹ ਜਿਹੜੀ ਲੇਡੀ ਸੀਗੀ ਜੋ ਵਿਆਹ ਕੇ ਆਈ ਸੀਗੀ, ਤਾਂ ਦੇਖੋ ਕੀ ਹਾਲ ਕਰਤਾ। ਆਹ ਦੇਖੋ ਤੁਸੀਂ, ਇਹ ਦੋ ਬੱਚੇ ਹੈਗੇ ਪਲਾਟ 'ਚ ਬੈਠੇ ਆ, ਹੁਣ ਲੋਕ ਇਹਦੇ ਨਾਲ ਖੜੇ ਆ, ਪਰ ਕਿੰਨਾ ਕੁ ਚਿਰ ਕਿੰਨਾ ਕੁ ਚਿਰ ਕੋਈ ਖੜ ਸਕਦਾ, ਕਿਉਂਕਿ ਸਾਰੇ ਆਪਦੇ ਕੰਮ ਕਾਰ 'ਚ ਹੁੰਦੇ ਆ। ਹਾਂਜੀ, ਦੇਖੋ ਆ ਲੋਕ ਇਹਨੂੰ ਰੋਟੀ ਦੇ ਰਿਹਾ, ਕੋਈ ਕਿਲੇ 'ਚੋਂ, ਕੋਈ ਕਿਤੇ ਲੰਗਰ 'ਚੋਂ ਲਿਆ ਕੇ ਦੇ ਰਿਹਾ, ਕੋਈ ਆਪਦੇ ਘਰੋਂ ਦੇ ਰਿਹਾ ਹੈਗਾ, ਪਰ ਇਹ ਕਿੰਨਾ ਕੁ ਚਿਰ ਹੋਊਗਾ? ਇਹ ਵਿਚਾਰੀ ਇੱਕ ਕਹਿ ਕਹਿ ਸਕਦੇ ਆ, ਜਿਵੇਂ ਐਫ ਸਾਹਿਬ ਨੇ ਕਿਹਾ ਕਿ ਇੱਕ ਤਰ੍ਹਾਂ ਦਾ ਸਰੀਰ ਦਾ ਹਿੱਸਾ ਅੱਡ ਕਰਤਾ, ਸਰੀਰ ਨੂੰ ਨੋਚ ਨੋਚ ਕੇ ਖਾਣ ਲੱਗੇ, ਕਹਿੰਦੇ ਉਸ ਤਰ੍ਹਾਂ ਹਾਲਾਤ ਹੋਏ ਪਏ ਆ। ਜਿਹੜਾ ਹੁਣ ਆਪਦੇ ਪਰਿਵਾਰ ਦਾ, ਘਰਦਿਆਂ ਦਾ ਲਿਹਾਜ਼ ਨਹੀਂ ਕਰਦਾ, ਉਹ ਹੁਣ ਤੁਰੇ ਜਾਂਦੇ ਜਿਹੜੀ ਵਾਰਦਾਤਾਂ ਹੋ ਜਾਂਦੀਆਂ ਨੇ, ਉਹ ਤਾਂ ਬਹੁਤ ਹੈਰਾਨੀ ਦੀ ਗੱਲ ਨਹੀਂ ਹੈਗੀ। ਅਹ ਮੌਕੇ ਤੇ ਐਸ ਐਚ ਓ ਸਾਹਿਬ ਆਏ ਆ ਕਨਾਲ, ਅਹ ਹਰਜੀਵਨ ਸਿੰਘ ਜੀ। ਜਦੋਂ ਪਤਾ ਲੱਗੀ, ਜਦੋਂ ਦੇਖਿਆ ਲਾਈਵ, ਤੇ ਉਸ ਤੋਂ ਬਾਅਦ ਇੱਥੇ ਆ ਕੇ ਇਹਨਾਂ ਬੱਚਿਆਂ ਦਾ ਤੇ ਇਸ ਮਾਤਾ ਦਾ ਹਾਲ ਜਾਣਨ ਪਹੁੰਚਿਆ। ਜਿਹੜੇ ਮੁਹੱਲੇ ਦੇ ਮੋਹਤਬਾਰ ਨੇ ਉਹਨਾਂ ਨਾਲ ਗੱਲਬਾਤ ਕਰਕੇ।
ਨਹੀਂ, ਦੇਖੋ ਜੀ, ਅੱਜ ਇਹ ਤਾਂ ਸਾਨੂੰ ਤਾਂ ਇੱਕ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਇੱਕ ਲੇਡੀਜ਼ ਇੱਥੇ ਬੈਠੀ ਹੈਗੀ। ਉਹ ਮੈਂ ਮੌਕੇ ਤੇ ਆਇਆ ਜੀ, ਇਹਤੋਂ ਪੁੱਛਗਿੱਛ ਕੀਤੀ ਹੈ, ਇਹਦਾ ਲਾ- ਇਹਨੇ ਦੱਸਿਆ ਵੀ ਪੰਦਰਾਂ ਕੁ ਦਿਨ ਪਹਿਲਾਂ ਦੀ ਗੱਲ ਹੈ ਕਿ ਮੇਰੇ ਘਰ ਵਾਲੇ ਨੇ ਮੇਰੇ ਕੁੱਟਮਾਰ ਕੀਤੀ ਹੈਗੀ। ਉਹ ਘਰ ਵਾਲਾ ਇਹਨੇ ਕੱਲ ਹੈਪੀ ਦੱਸਦੀ ਉਹਦਾ ਨਾਂ, ਉਹਨੂੰ ਅਸੀਂ ਲੱਭਦੇ ਹਾਂ ਕਿੱਥੇ ਹੈ, ਇਹਨੂੰ ਪ- ਪਤਾ ਕਰਦੇ ਹਾਂ ਤੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਅਸੀਂ।
ਪਰ ਇਹ ਅ, ਦੱਸਦੀ ਹੈ ਕਿ ਵੀ ਦੋਨੇ ਭਰਾ ਦੋਨੇ ਨਸ਼ੇ ਕਰਦੇ ਨੇ ਤੇ ਦੋਨਾਂ ਨੇ ਸਮਾਨ ਸੱਪਾ ਜਿਹੜਾ ਸਾਰਾ ਵੇਚਤਾ, ਮੇਰੇ ਨਾਲ ਕੁੱਟਮਾਰ ਕਰਕੇ ਮੈਨੂੰ ਇੱਥੇ ਬਚਾਇਆ।
ਤੇ ਮੈਨੂੰ ਕੁੱਟਮਾਰ ਬਾਰੇ ਇਹਨੇ ਜ਼ਰੂਰ ਦੱਸਿਆ ਵੀ ਮੇਰੀ ਕੁੱਟਮਾਰ ਕੀਤੀ ਹੈ ਇੱਥੇ, ਮਤਲਬ ਥੱਲੇ ਜ਼ਮੀਨ ਤੇ ਬੈਠੀ ਸੀ ਇਹ। ਚਲੋ ਇਹਦੇ ਲਈ ਬਿਆਨ ਲਿਖ ਕੇ ਅਸੀਂ ਕੋਈ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਜਿਹੜਾ ਕੁਛ ਹੋਊਗਾ।
ਜਿਹੜਾ ਸਮਾਨ ਜਿਹਨੂੰ ਵੇਚਿਆ ਉਹ ਵੀ ਕਰੋਗੇ?
ਉਹ ਪੁੱਛ ਪੜਤਾਲ ਕਰਦੇ ਆ ਜੀ, ਵੇਚਿਆ ਨਹੀਂ ਵੇਚਿਆ, ਇਹ ਤਾਂ ਅਗਲੀ ਗ- ਮਤਲਬ ਤਫਤੀਸ਼ ਦਾ ਹਿੱਸਾ ਹੈਗਾ ਕਿਹਨੂੰ ਉਹ ਪਤਾ ਕਰਦਾ ਮੈਂ ਤਾਂ।
ਹਾਂ, ਜਿਸ ਤਰ੍ਹਾਂ ਉਹ ਕਹਿੰਦੀ ਆ ਵੀ ਮੇਰੇ ਵਾਲ ਵੀ ਵੇਚਤੇ ਕੱਟ ਕੇ।
ਹਾਂਜੀ, ਉਹ ਵੀ ਪੜਤਾਲ ਕਰਦੇ ਆ ਜੀ ਆਪਾਂ, ਕਿਹਨੂੰ ਵੇਚਿਆ, ਕਿਵੇਂ ਵੇਚਿਆ, ਕਦੋਂ ਕੱਟੇ, ਕਿੱਥੇ।
ਹੁਣ ਇਹਨੂੰ ਕਿੱਥੇ ਭੇਜਿਆ ਜਾਊਗਾ ਜੀ ਮਤਲਬ ਜੀ ਇਹਨੂੰ?
ਹਾਂਜੀ, ਇਹਨੂੰ ਫਿਲਹਾਲ ਤਾਂ ਅਸੀਂ ਇਹਦਾ ਬਿਆਨ ਲਿਖਦੇ ਹਾਂ, ਕਾਰਵਾਈ ਕਰਦੇ ਹਾਂ। ਉਸ ਤੋਂ ਬਾਅਦ ਅਗਲਾ ਕੋਈ ਕਿਸੇ ਐਨਜੀਓ ਨਾਲ, ਸੰਸਥਾ ਨਾਲ, ਕਿਸੇ ਨਾਲ ਕਰਾਂਗੇ ਰਾਬਤਾ, ਜਾਂ ਜਿਵੇਂ ਹੋ ਸਕਦਾ ਉਵੇਂ ਕਰਾਂਗੇ ਤੇ ਰਹਿਣ ਬਸੇਰੇ ਦਾ ਕੰਮ ਕਰਾਂਗੇ ਜੀ।
ਠੀਕ।
ਜਿਹੜਾ ਉਹਦੇ ਪਰਿਵਾਰ ਨੂੰ ਇਸ ਤਰ੍ਹਾਂ ਇਹ ਹਾਲਾਤ 'ਚ ਲਿਆ ਸਕਦਾ। ਆਹ ਦੇਖੋ, ਇਹ ਵਿਜੇ ਕੁਮਾਰ ਜੀ ਜਿਹੜੇ ਹੈਗੇ ਆ, ਉਹ ਜਿਹੜਾ ਖਾਣ ਪੀਣ ਦਾ ਸਮਾਨ ਇਹਨੂੰ ਇਸ ਵਕਤ ਦੇ ਰਿਹਾ। ਤਾਂ ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ ਸਰਕਾਰ ਦਾ, ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਤੇ ਦੂਜੇ ਪਾਸੇ ਇਹ ਤਸਵੀਰ ਵੀ ਇੱਕ ਅ, ਦਿਖਾਉਣ ਵਾਲੀ ਹੈ ਤਾਂ ਕਿ ਸਰਕਾਰ ਤੱਕ ਪਹੁੰਚੇ। ਵੀਡੀਓ ਸ਼ੇਅਰ ਕਰਿਓ ਤਾਂ ਕਿ ਸਰਕਾਰ ਤੱਕ ਇਹ ਜਿਹੜੀ ਹੈਗੀ ਹੈ ਇਹ ਤਸਵੀਰ ਪਹੁੰਚੇ। ਦੇਖੋ ਬੱਚੇ ਕਿਵੇਂ ਆਪਣੀ ਅ, ਮਾਤਾ ਨੂੰ ਜਿਹੜੀ ਖਾਣਾ ਖਿਲਾ ਰਹੇ ਆ। ਇਹਨਾਂ ਨੂੰ ਇੱਕ ਦੂਜੇ ਦੀ ਫਿਕਰ ਹੈ, ਪਰ ਜਿਹੜਾ ਇਹਨਾਂ ਦਾ, ਜਿਨ੍ਹਾਂ ਨੇ ਇਹਨੂੰ ਪੈਦਾ ਕੀਤਾ ਬੱਚਿਆਂ ਨੂੰ, ਜਿਹੜਾ ਵਿਆਹ ਕੇ ਲਾਇਆ ਇਸ ਔਰਤ ਨੂੰ, ਉਹ ਇਸ ਨੂੰ ਨੋਚ ਨੋਚ ਕੇ ਖਾ ਰਿਹਾ। ਬੱਚਿਆਂ ਦਾ ਵੀ ਉਹਨੂੰ ਤਰਸ ਨਹੀਂ ਆ ਰਿਹਾ। ਦੇਖੋ ਬੱਚਾ ਕਿੰਨੇ ਕੁ ਮਾਸੂਮ ਹੈਗੇ ਆ। ਤੇ ਲੋਕ ਵੀ ਆਸੇ ਪਾਸੇ ਜਿਹੜੇ ਹੈਗੇ ਆ ਉਹ ਖੜੇ ਨੇ, ਹੈਰਾਨ ਹੈ ਇਸ ਘਟਨਾ ਤੇ ਇਲਾਕੇ ਦੇ ਲੋਕ।